ਕੀ ਬੀਤੀ ਹੋਊਗੀ ਉਸ ਟਾਈਮ ਉਸ ਪਿਤਾ ਦੇ ਮਨ ਤੇ, ਜਦੋਂ ਉਹਨੇ ਅਠਾਰਾਂ ਉੱਨੀ ਸਾਲਾਂ ਦੀ ਆਪਦੀ ਜਵਾਨ ਧੀ ਨੂੰ ਇਹ ਹਾਲ ਦੇ ਵਿੱਚ ਵੇਖਿਆ ਹੋਊਗਾ ਕਿ ਉਹਦੀਆਂ ਅੱਖਾਂ ਨੋਚੀਆਂ ਹੋਈਆਂ ਸੀ, ਉਹਦੀ ਗਰਦਨ ਤੇ ਬਹੁਤ ਵੱਡਾ ਕੱਟ ਦਾ ਨਿਸ਼ਾਨ ਸੀ, ਉਹਦੀ ਸਾਹ ਵਾਲੀ ਪਾਈਪ ਗਾਇਬ ਸੀ, ਇੱਥੋਂ ਤੱਕ ਉਹਦੇ ਖਾਣੇ ਵਾਲੀ ਪਾਈਪ ਵੀ ਗਾਇਬ ਸੀ ਤੇ ਨਾਲ ਨਾਲ ਉਹਦੀ ਬੱਚੇਦਾਨੀ ਵੀ ਗਾਇਬ ਸੀ ਤੇ ਨਾਲ ਇੱਕ ਕਿਡਨੀ ਵੀ ਹੈ ਨਹੀਂ ਸੀ। ਉਸ ਟਾਈਮ ਆਪਣੀ ਧੀ ਦਾ ਹਾਲ ਦੇਖ ਕੇ ਪਿਤਾ ਦੇ ਮਨ ਤੇ ਕੀ ਬੀਤੀ ਹੋਊਗੀ, ਜਦੋਂ ਉਹਦੀ ਬਾਡੀ ਦੇ ਨੀਚੇ ਵਾਲੇ ਪਾਰਟ ਦੇ ਕੱਪੜੇ ਵੀ ਖੁੱਲ੍ਹੇ ਪਏ ਸੀ। ਤਾਂ ਉਸ ਪਿਤਾ ਨੂੰ ਹੀ ਪਤਾ ਹੋਊਗਾ, ਜਿਹੜਾ ਗਰੀਬ, ਮਜਬੂਰ ਤੇ ਲਾਚਾਰ ਪਿਤਾ ਆਪਣੀਆਂ ਲਾਚਾਰੀਆਂ ਬੇਵਸ ਅੱਖਾਂ ਦੇ ਨਾਲ ਇਹ ਸਭ ਕੁਝ ਆਪਣੀ ਧੀ ਦਾ ਹਾਲ ਦੇਖ ਰਿਹਾ ਹੋਊਗਾ ਤੇ ਜਦੋਂ ਉਹ ਸੋਚ ਰਿਹਾ ਹੋਊਗਾ ਕਿ ਜਦੋਂ ਮੈਂ ਪੁਲਿਸ ਦੇ ਕੋਲ ਗਿਆ ਸੀ, ਜਦੋਂ ਮੇਰੀ ਧੀ ਗੁੰਮ ਹੋਈ ਸੀ, ਜੇਕਰ ਪੁਲਿਸ ਉਸੇ ਹੀ ਟਾਈਮ ਮੇਰੀ ਮਦਦ ਕਰਦੀ, ਇਹ ਕਹਿਣ ਦੀ ਬਜਾਏ ਜੋ ਕੁਝ ਪੁਲਿਸ ਨੇ ਪਿਤਾ ਨੂੰ ਕਿਹਾ, ਜੋ ਕੁਝ ਪਿਤਾ ਨੇ ਮੀਡੀਆ ਦੇ ਵਿੱਚ ਦੱਸਿਆ ਕਿ ਜਦੋਂ ਮੈਂ ਆਪਣੀ ਧੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਕੋਲੇ ਲਿਖਾਉਣ ਗਿਆ ਤਾਂ ਪੁਲਿਸ ਨੇ ਮੈਨੂੰ ਅੱਗੋਂ ਇਹ ਜਵਾਬ ਦਿੱਤਾ ਕਿ ਤੇਰੀ ਧੀ ਕਿਤੇ ਗਈ ਹੋਣੀ ਕਿਸੇ ਮੁੰਡੇ ਦੇ ਨਾਲ, ਆ ਜਾਊਗੀ, ਕੁਝ ਦੋ ਦਿਨਾਂ ਬਾਅਦ ਆ ਜਾਊਗੀ ਤੇ ਨਾਲ ਨਾਲ ਤੈਨੂੰ ਵਿਆਹ ਦੇ ਕਾਰਡ ਵੀ ਮਿਲ ਜਾਣਗੇ। ਇਹ ਕਹਿ ਕੇ, ਇਹ ਜਵਾਬ ਦੇ ਕੇ ਜਦੋਂ ਪੁਲਿਸ ਨੇ ਆਪ ਉਹ ਪਿਤਾ ਨੂੰ ਭੇਜਿਆ ਹੋਊਗਾ ਤੇ ਫਿਰ ਜਦੋਂ ਦੋ ਤਿੰਨ ਦਿਨਾਂ ਬਾਅਦ ਉਹ ਧੀ ਦੀ ਲਾਸ਼ ਮਿਲੀ ਹੋਊਗੀ, ਤਾਂ ਉਸ ਪਿਤਾ ਨੂੰ ਉਹ ਲਾਸ਼ ਦੇਖ ਕੇ ਕੀ ਕੀ ਇਹੋ ਜਿਹੇ ਮਨ 'ਚ ਖਿਆਲ ਆਏ ਹੋਣਗੇ ਕਿ ਜੇ ਮੇਰੀ ਪੁਲਿਸ ਨੇ ਪਹਿਲਾਂ ਸੁਣੀ ਹੁੰਦੀ ਤਾਂ ਅੱਜ ਮੈਂ ਆਹ ਹਾਲ ਦੇ ਵਿੱਚ ਆਪਣੀ ਧੀ ਨੂੰ ਨਾ ਦੇਖਦਾ। ਤੇ ਫਿਰ ਇਸ ਮਸਲੇ ਦੇ ਵਿੱਚ ਵੱਡਾ ਬਵਾਲ ਉਦੋਂ ਮੱਚਦਾ ਜਦੋਂ ਲੋਕ ਇਸ ਮਸਲੇ ਨੂੰ ਲੈ ਕੇ ਸੜਕਾਂ ਤੇ ਆਉਂਦੇ ਨੇ। ਮੈਂ ਗੱਲ ਕਰ ਰਹੀ ਹਾਂ ਦੋਸਤੋ, ਤੁਹਾਨੂੰ ਕਾਫੀ ਭੈਣਾਂ ਭਰਾਵਾਂ ਨੂੰ ਇਸ ਘਟਨਾ ਬਾਰੇ ਸ਼ਾਇਦ ਪਤਾ ਹੀ ਹੋਊਗਾ ਕਿ ਜਿਹੜੀ ਮਨੀਸ਼ਾ ਲੜਕੀ ਹਰਿਆਣੇ ਦੇ ਵਿੱਚ ਕਤਲ ਹੋਈ ਆ ਜਾਂ ਉਹਨੇ ਸੁਸਾਈਡ ਕੀਤੀ ਆ, ਇਹ ਮਾਮਲਾ ਹਲੇ ਵਿੱਚ ਵਿਚਾਲੇ ਲਟਕ ਰਿਹਾ। ਪਰ ਮਾਂ-ਬਾਪ ਦਾ ਕਹਿਣਾ ਕਿ ਸਾਡੀ ਧੀ ਨੂੰ ਕਤਲ ਕੀਤਾ ਗਿਆ, ਉਸ ਗਰੀਬ ਬਾਪ ਦਾ ਕਹਿਣਾ ਕਿ ਸਾਡੀ ਧੀ ਦਾ ਕਤਲ ਹੋਇਆ। ਤੇ ਇਸ ਮਸਲੇ ਨੂੰ ਲੈ ਕੇ ਫਿਰ ਪੂਰੇ ਹਰਿਆਣੇ ਦੇ ਲੋਕ ਉਸ ਧੀ ਦੀ ਹਾਲਤ ਦੇਖ ਕੇ, ਉਹ ਗਰੀਬ ਪਿਤਾ ਦੀ ਹਾਲਤ ਦੇਖ ਕੇ ਸੜਕਾਂ ਤੇ ਆਏ, ਲੋਕ ਗੁੱਸੇ ਦੇ ਵਿੱਚ ਆਏ। ਹੋਇਆ ਕੀ, ਜਿਹੜੀ ਮਨੀਸ਼ਾ ਆਪਣੇ ਗਰੀਬ ਬਾਪ ਦਾ ਸਹਾਰਾ ਸੀ, ਮਨੀਸ਼ਾ ਇੱਕ ਪਲੇ ਵੇ ਵਿੱਚ ਪੜ੍ਹਾਉਂਦੀ ਸੀ ਤੇ ਆਪਦੀ ਪੜ੍ਹਾਈ ਦੇ ਵਾਸਤੇ ਅੱਗੇ ਐਡਮਿਸ਼ਨ ਲੈਣ ਦੇ ਵਾਸਤੇ ਇੱਕ ਕਾਲਜ ਦੇ ਵਿੱਚ ਜਾਂਦੀ ਆ। ਦੱਸਿਆ ਜਾ ਰਿਹਾ ਕਿ ਮਨੀਸ਼ਾ ਪਾਰਟ ਟਾਈਮ ਜੌਬ ਕਰਦੀ ਸੀ ਪਲੇ ਵੇ ਦੇ ਵਿੱਚ। ਉਹਦਾ ਪਿਤਾ ਮਜ਼ਦੂਰੀ ਦਿਹਾੜੀ ਕਰਦਾ ਸੀ, ਇੱਕ ਗਰੀਬ ਪਿਤਾ ਉਹਦਾ, ਤੇ ਉਹਦੀ ਮਦਦ ਦੇ ਵਾਸਤੇ ਉਹ ਵਿਚਾਰੀ ਆਪ ਨੌਕਰੀ ਕਰਦੀ ਸੀ। ਛੋਟੀ ਜਿਹੀ ਉਮਰ ਦੀ ਬਾਲੜੀ ਸਧਾਰਨ ਜਿਹੀ ਦੱਸੀ ਜਾ ਰਹੀ ਆ, ਇੱਕ ਸਧਾਰਨ ਜਿਹੀ ਕੁੜੀ ਸੀ, ਕੋਈ ਜ਼ਿਆਦਾ ਆਮ ਜਿਵੇਂ ਅੱਜ ਕੱਲ੍ਹ ਦਾ ਮਾਹੌਲ ਆ ਉੱਦਾਂ ਦੀ ਉਹ ਲੜਕੀ ਨਹੀਂ ਦੱਸੀ ਜਾ ਰਹੀ, ਬੜੀ ਵਧੀਆ ਕੁੜੀ ਦੱਸੀ ਜਾ ਰਹੀ ਆ, ਸੀਰੀਅਸ। ਤਾਂ ਉਹ ਕੁੜੀ ਆਪਣੀ ਐਡਮਿਸ਼ਨ ਲੈਣ ਵਾਸਤੇ ਜਦੋਂ ਇੱਕ ਕਾਲਜ ਵੱਲ ਜਾਂਦੀ ਆ ਤਾਂ ਅਚਾਨਕ ਕਿਤੇ ਗਾਇਬ ਹੋ ਜਾਂਦੀ ਆ। ਤਾਂ ਜਿਹਦੇ ਕਰਕੇ ਪਿਤਾ ਨੂੰ ਕੁੜੀ ਜਦੋਂ ਫੋਨ ਕਰਦੀ ਆ, ਉਸੇ ਹੀ ਦਿਨ ਜਦੋਂ ਐਡਮਿਸ਼ਨ ਲੈਣ ਜਾਂਦੀ ਆ, ਪਹਿਲਾਂ ਆਪਣੇ ਪਿਤਾ ਨੂੰ ਦੱਸਦੀ ਆ ਕਿ ਮੈਂ ਅੱਜ ਥੋੜ੍ਹਾ ਜਿਹਾ ਲੇਟ ਹੋ ਜਾਣਾ ਪਾਪਾ, ਮੈਂ ਕਿਉਂਕਿ ਆਪਣੀ ਐਡਮਿਸ਼ਨ ਕਰਵਾ ਕੇ ਆਉਣਾ। ਤਾਂ ਫਿਰ ਉਹ ਆਪਣੇ ਪਿਤਾ ਨੂੰ ਫੋਨ ਕਰਦੀ ਆ ਦੁਬਾਰਾ। ਫਿਰ ਜਦੋਂ ਪਿਤਾ ਨੂੰ ਫੋਨ ਕਰਦੀ ਆ ਤਾਂ ਫੋਨ ਦੀ ਰਿੰਗ ਅੱਧ ਵਿਚਾਲਿਓਂ ਹੀ ਕੱਟੀ ਜਾਂਦੀ ਆ। ਤਾਂ ਪਿਤਾ ਦਾ ਕਹਿਣਾ ਕਿ ਮੈਂ ਆਪਣੀ ਧੀ ਨੂੰ ਬੈਕ ਕਾਲ ਕੀਤੀ ਪਰ ਮੇਰੀ ਧੀ ਦਾ ਫੋਨ ਨਹੀਂ ਲੱਗਾ, ਫੋਨ ਬੰਦ ਆਉਂਦਾ ਰਿਹਾ। ਤਾਂ ਫੇਰ ਕਹਿੰਦਾ ਜਦੋਂ ਸ਼ਾਮ ਤੱਕ ਉਹ ਨਹੀਂ ਆਈ, ਉਹਨੂੰ ਦੇਰ ਹੋ ਗਈ, ਤਾਂ ਮੈਂ ਉਹਨੂੰ ਲੱਭਣਾ ਸ਼ੁਰੂ ਕੀਤਾ, ਕਾਲਜ ਵੀ ਜਾ ਕੇ ਦੇਖਿਆ, ਪੁਲਿਸ ਕੋਲੇ ਗਿਆ ਤਾਂ ਪੁਲਿਸ ਨੇ ਉਹ ਸਾਰਾ ਜਵਾਬ ਦਿੱਤਾ ਜੋ ਮੈਂ ਪਹਿਲਾਂ ਦੱਸ ਚੁੱਕੀ ਹਾਂ। ਤਾਂ ਫੇਰ ਪਿਤਾ ਦਾ ਕਹਿਣਾ ਸੀ ਕਿ ਮੈਂ ਬੇਵੱਸ ਸੀ, ਉਡੀਕ ਕਰਦਾ ਰਿਹਾ। ਰਾਤ ਨੂੰ ਬਾਰਾਂ ਵਜੇ ਮੈਂ ਲਗਾਤਾਰ ਆਪਣੀ ਧੀ ਨੂੰ ਫੋਨ ਕਰਕੇ ਦੇਖਦਾ ਰਿਹਾ। ਰਾਤ ਨੂੰ ਗਿਆਰਾਂ ਬਾਰਾਂ ਵਜੇ ਇੱਕ ਵਾਰ ਮੇਰੀ ਧੀ ਵਾਲਾ ਫੋਨ ਕੁਝ ਟਾਈਮ ਵਾਸਤੇ ਔਨ ਹੁੰਦਾ ਤੇ ਫੇਰ ਬੰਦ ਹੋ ਜਾਂਦਾ। ਤੇ ਫੇਰ ਕੁਝ ਸਮੇਂ ਬਾਅਦ ਮਿਲਦੀ ਆ ਤਾਂ ਉਸ ਧੀ ਦੀ ਲਾਸ਼ ਮਿਲਦੀ ਆ ਦੂਸਰੇ ਪਿੰਡ ਦੇ ਨਜ਼ਦੀਕ, ਇਸ ਪਿੰਡ ਤੋਂ ਥੋੜ੍ਹਾ ਦੂਰ ਜੰਗਲੀ ਏਰੀਆ, ਉਸ ਏਰੀਏ ਦੇ ਵਿੱਚੋਂ ਮਨੀਸ਼ਾ ਦੀ ਲਾਸ਼ ਮਿਲਦੀ ਆ। ਤੇ ਲਾਸ਼ ਦੀ ਹਾਲਤ ਇੰਨੀ ਦਰਦਨਾਕ ਹੁੰਦੀ ਆ ਜੋ ਮੈਂ ਦੱਸ ਚੁੱਕੀ ਆ ਕਿ ਕੁੜੀ ਦੀਆਂ ਅੱਖਾਂ ਗਾਇਬ ਹੁੰਦੀਆਂ, ਸਾਹ ਵਾਲੀ ਪਾਈਪ, ਖਾਣੇ ਵਾਲੀ ਪਾਈਪ ਗਾਇਬ ਹੁੰਦੀ ਆ, ਗਲੇ ਤੇ ਕੱਟ ਦਾ ਨਿਸ਼ਾਨ, ਕੁੜੀ ਦੀ ਬੱਚੇਦਾਨੀ ਗਾਇਬ ਤੇ ਨਾਲ ਉਹਦੀ ਕਿਡਨੀ ਵੀ ਗਾਇਬ। ਤਾਂ ਜਦੋਂ ਇਸ ਹਾਲਤ ਦੇ ਵਿੱਚ ਖੁੱਲ੍ਹੇ ਕੱਪੜਿਆਂ ਦੇ ਵਿੱਚ ਕੁੜੀ ਦੀ ਲਾਸ਼ ਮਿਲਦੀ ਆ ਤਾਂ ਜੋ ਸਾਡੇ ਸਮਾਜ ਦੇ ਅੰਦਰ ਆਏ ਦਿਨ ਘਟਨਾਵਾਂ ਵਾਪਰਦੀਆਂ, ਤਾਂ ਪਹਿਲਾਂ ਸਿੱਧਾ ਸਿੱਧਾ ਮਾਪਿਆਂ ਦੇ ਮਨ ਦੇ ਅੰਦਰ ਵੀ ਤੇ ਲੋਕਾਂ ਦੇ ਮਨ ਦੇ ਅੰਦਰ ਵੀ ਇੱਕੋ ਹੀ ਸਵਾਲ ਉੱਠਦਾ ਕਿ ਇਸ ਧੀ ਦੇ ਨਾਲ ਜ਼ਰੂਰ ਕੋਈ ਅਣਹੋਣੀ ਘਟਨਾ ਵਾਪਰੀ ਆ, ਬਲਾਤਕਾਰ ਵਰਗੀ ਘਟਨਾ ਵਾਪਰੀ ਆ, ਇਸੇ ਕਰਕੇ ਇਸ ਧੀ ਦਾ ਇਹ ਹਾਲ ਆ ਤੇ ਇਹਨਾਂ ਜੰਗਲਾਂ ਦੇ ਵਿੱਚ ਉਸ ਧੀ ਦੀ ਲਾਸ਼ ਮਿਲਦੀ ਆ। ਤਾਂ ਫਿਰ ਉੱਥੋਂ ਲੋਕ ਇਨਸਾਫ ਦੀ ਉਸ ਧੀ ਵਾਸਤੇ ਮੰਗ ਕਰਦੇ ਨੇ। ਮਾਮਲਾ ਕਾਫੀ ਜ਼ਿਆਦਾ ਭਖ ਜਾਂਦਾ। ਇਸੇ ਕਰਕੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਇਸ ਮਾਮਲੇ ਦੇ ਵਿੱਚ ਸਿੱਧੀ ਸ਼ਮੂਲੀਅਤ ਕਰਨੀ ਪੈਂਦੀ ਆ, ਆਉਣਾ ਪੈਂਦਾ। ਤਾਂ ਉਹਨਾਂ ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜੇ ਉੱਥੋਂ ਦੇ ਕੁਝ ਪੁਲਿਸ ਅਧਿਕਾਰੀ ਸੀ, ਐਸ ਐਚ ਓ ਤੇ ਹੋਰ ਅਧਿਕਾਰੀ, ਕੁਝ ਦੇ ਤਬਾਦਲੇ ਕਰ ਦਿੱਤੇ ਜਾਂਦੇ ਆ ਤੇ ਕੁਝ ਨੂੰ ਸਸਪੈਂਡ ਕਰ ਦਿੱਤਾ ਜਾਂਦਾ। ਤਾਂ ਫਿਰ ਇਸ ਮਾਮਲੇ ਦੇ ਵਿੱਚ ਜਦੋਂ ਡਾਕਟਰਾਂ ਵੱਲੋਂ ਪੋਸਟਮਾਰਟਮ ਕੀਤਾ ਜਾਂਦਾ ਤਾਂ ਪੋਸਟਮਾਰਟਮ ਦੀ ਰਿਪੋਰਟ ਵਿੱਚ ਕਿਹਾ ਜਾਂਦਾ ਕਿ ਜਿਹੜੀ ਇਹ ਕੁੜੀ ਆ ਇਹਦੇ ਸਰੀਰ ਦੇ ਅੰਦਰੋਂ ਜ਼ਹਿਰ ਮਿਲਿਆ, ਪਰ ਰੇਪ ਵਰਗੀ ਕੋਈ ਵੀ ਘਟਨਾ ਇਹਦੇ ਇਹਨੇ ਨਹੀਂ ਕੀਤੀ, ਇਹਦੇ ਨਾਲ ਨਹੀਂ ਹੋਈ। ਤਾਂ ਫਿਰ ਘਰਦਿਆਂ ਨੂੰ ਉਸ ਜਿਹੜਾ ਲੋਕਲ ਹਸਪਤਾਲ ਦੇ ਅੰਦਰ ਇਹ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਤਾਂ ਉਹਨਾਂ ਨੂੰ ਯਕੀਨ ਨਹੀਂ ਹੁੰਦਾ, ਤਾਂ ਉਹ ਮੰਗ ਕਰਦੇ ਨੇ ਕਿਸੇ ਹੋਰ ਹਸਪੀਟਲ ਦੇ ਅੰਦਰ ਪੋਸਟਮਾਰਟਮ ਕਰਵਾਇਆ ਜਾਵੇ। ਤਾਂ ਫਿਰ ਰੋਹਤਕ ਪੀਜੀਆਈ ਦੇ ਵਿੱਚ ਕਿਹਾ ਜਾ ਰਿਹਾ ਕਿ ਉੱਥੇ ਕੁੜੀ ਦਾ ਪੋਸਟਮਾਰਟਮ ਹੁੰਦਾ ਤਾਂ ਸੇਮ ਰਿਪੋਰਟ ਉਹਦੇ ਵਿੱਚ ਆਉਂਦੀ ਆ। ਪਰ ਇਹਦੇ ਨਾਲ ਨਾਲ ਲੋਕਾਂ ਦੇ ਮਨ ਅੰਦਰ ਕਈ ਸਾਰੇ ਸਵਾਲ ਸੀ ਕਿ ਆਖਰ ਜੇ ਉਸ ਕੁੜੀ ਨੇ ਖੁਦਕੁਸ਼ੀ ਕਰਨੀ ਸੀ ਤਾਂ ਫਿਰ ਉਹਨੂੰ ਜੰਗਲਾਂ ਵਿੱਚ ਜਾ ਕੇ ਜ਼ਹਿਰ ਪੀਣ ਦੀ ਕੀ ਲੋੜ ਸੀ? ਪਿਤਾ ਦਾ ਕਹਿਣਾ ਸੀ, ਪਿਤਾ ਆਪਣੀਆਂ ਜੋ ਬਾਈਟਸ ਉਹਨੇ ਮੀਡੀਆ ਨੂੰ ਦਿੱਤੀਆਂ ਉਹਦੇ ਵਿੱਚ ਬੋਲ ਰਿਹਾ ਸੀ ਕਿ ਮੈਨੂੰ ਸ਼ੱਕ ਆ ਸਿੱਧਾ ਸਿੱਧਾ ਕਿ ਜਦੋਂ ਮੇਰੀ ਧੀ ਕਾਲਜ ਵਿੱਚ ਜਾਂਦੀ ਆ ਤਾਂ ਕਾਲਜ ਵਿੱਚ ਕੋਈ ਅਣਹੋਣੀ ਹੋਈ ਆ, ਕਿਉਂਕਿ ਜਿਹੜੇ ਵਿਅਕਤੀ ਉੱਥੇ ਕਾਲਜ ਵਿੱਚ ਜਦੋਂ ਪੁਲਿਸ ਜਾਂਦੀ ਆ ਫਿਰ ਇਸ ਮਾਮਲੇ ਦੇ ਵਿੱਚ, ਤਾਂ ਜਿਹੜੇ ਵਿਅਕਤੀ ਉੱਥੇ ਪੁਲਿਸ ਨੂੰ ਮਿਲਦੇ ਆ ਤਾਂ ਕਹਿੰਦੇ ਉਹ ਨਸ਼ੇੜੀ ਹਾਲਤ ਦੇ ਵਿੱਚ ਸੀ। ਪੁਲਿਸ ਉਹਨਾਂ ਤੋਂ ਜਸਟ ਪੁੱਛ ਕੇ ਆ ਜਾਂਦੀ ਆ। ਘਰਦਿਆਂ ਨੇ ਆਰੋਪ ਲਗਾਏ ਨੇ ਕਿ ਪੁਲਿਸ ਉਹਨਾਂ ਤੋਂ ਪੁੱਛ ਕੇ ਆ ਜਾਂਦੀ ਆ ਉਸ ਮਾਮਲੇ ਦੇ ਵਿੱਚ ਕਿ ਤੁਸੀਂ ਉਹ ਕੁੜੀ ਵੇਖੀ ਤਾਂ ਨਹੀਂ ਕਿਤੇ, ਤੇ ਉਹ ਸਰਸਰੀ ਕਹਿ ਦਿੰਦੇ ਆ ਕਿ ਨਹੀਂ, ਅਸੀਂ ਨਹੀਂ ਦੇਖੀ, ਤਾਂ ਜ਼ਿਆਦਾ ਇਨਵੈਸਟੀਗੇਸ਼ਨ ਕੀਤੀ ਨਹੀਂ ਜਾਂਦੀ। ਕਾਲਜ ਵੀ ਕਹਿ ਦਿੰਦਾ, ਸੀਸੀਟੀਵੀ ਫੁਟੇਜ ਫੁਟੇਜ ਜਿਹੜੀਆਂ ਵਿਖਾਈਆਂ ਜਾਂਦੀਆਂ ਕਿ ਖਾਲੀ ਹੈ ਇੱਥੇ ਕੋਈ ਵੀ। ਉਹਨਾਂ ਨੇ ਫੁਟੇਜ ਦੇਣ ਤੋਂ, ਪਰਿਵਾਰ ਦਾ ਕਹਿਣਾ ਸੀ, ਪਿਤਾ ਦਾ ਕਹਿਣਾ ਸੀ, ਫੁਟੇਜ ਦੇਣ ਤੋਂ ਵੀ, ਪੂਰੀ ਤਰ੍ਹਾਂ ਦਿਖਾਉਣ ਤੋਂ ਵੀ ਇਨਕਾਰ ਹੀ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਖਾਲੀ ਹੈ ਸਾਡੇ ਕੈਮਰੇ, ਕੁਝ ਨਹੀਂ ਇਹਨਾਂ ਦੇ ਵਿੱਚ, ਜੋ ਪਿਤਾ ਨੇ ਮੀਡੀਆ ਦੇ ਵਿੱਚ ਬਿਆਨ ਦਿੱਤਾ। ਤਾਂ ਫਿਰ ਕਈ ਤਰ੍ਹਾਂ ਦੇ ਸਵਾਲ ਜਿਹੜੇ ਲੋਕਾਂ ਦੇ ਮਨ ਵਿੱਚ ਉੱਭਰਦੇ ਆ। ਪਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮਨੀਸ਼ਾ ਨੇ ਖੁਦਕੁਸ਼ੀ ਕੀਤੀ ਆ। ਕੁਝ ਦਿਨਾਂ ਬਾਅਦ ਇੱਕ ਪ੍ਰੈਸ ਨੋਟ, ਸੌਰੀ, ਇੱਕ ਸੁਸਾਈਡ ਨੋਟ ਉਸ ਕੁੜੀ ਦਾ ਦਿਖਾਇਆ ਜਾਂਦਾ ਪੁਲਿਸ ਵੱਲੋਂ। ਉਹਨਾਂ ਦਾ ਕਹਿਣਾ ਸੀ, ਜਦੋਂ ਇਸ ਤੇ ਸਵਾਲ ਉਠਾਏ ਗਏ ਕਿ ਜੇਕਰ ਕੁੜੀ ਨੇ ਸੁਸਾਈਡ ਨੋਟ ਲਿਖਿਆ ਸੀ ਤਾਂ ਫਿਰ ਪਹਿਲਾਂ ਹੀ ਕਿਉਂ ਉਹ ਜਿਹੜਾ ਨੋਟ ਸੀ ਉਹ ਮੀਡੀਆ ਦੇ ਵਿੱਚ ਕਿਉਂ ਨਹੀਂ ਲੈ ਕੇ ਆਂਦਾ ਗਿਆ, ਲੋਕਾਂ ਨੂੰ ਕਿਉਂ ਨਹੀਂ ਦੱਸਿਆ ਗਿਆ, ਤਾਂ ਪੁਲਿਸ ਦਾ ਕਹਿਣਾ ਸੀ ਕਿ ਹਰ ਚੀਜ਼ ਅਸੀਂ ਇਨਵੈਸਟੀਗੇਸ਼ਨ ਦੇ ਹਿਸਾਬ ਦੇ ਨਾਲ ਸਾਹਮਣੇ ਲੈ ਕੇ ਆਉਂਦੇ ਹਾਂ, ਇਸੇ ਕਰਕੇ ਜਿਹੜਾ ਇਹ ਸੁਸਾਈਡ ਨੋਟ ਸੀਗਾ ਕੁੜੀ ਦਾ ਉਹ ਸਾਹਮਣੇ ਨਹੀਂ ਲੈ ਕੇ ਆਂਦਾ ਜਾਂਦਾ। ਪਰ ਇਹਦੇ ਤੇ ਵੀ ਲੋਕਾਂ ਦੇ ਸਵਾਲ ਸੀ ਕਿ ਜਿੰਨਾ ਵਧੀਆ ਸਜਾ ਸਜਾ ਕੇ ਉਹ ਸੁਸਾਈਡ ਨੋਟ ਲਿਖਿਆ ਸੀ ਤਾਂ ਕੀ ਇੱਕ ਮਰਨ ਵਾਲੀ ਕੁੜੀ ਇਵੇਂ ਲਿਖ ਸਕਦੀ ਆ? ਫਿਰ ਕਈ ਤਰ੍ਹਾਂ ਦੇ ਸਵਾਲ ਸੀ ਕਿ ਜਿਸ ਤਰੀਕੇ ਦੇ ਨਾਲ ਕੁੜੀ ਦੀਆਂ ਅੱਖਾਂ ਗਾਇਬ ਸੀ, ਕੁੜੀ ਦੀ ਸਾਹ ਪਾਈਪ ਤੇ ਦੂਸਰੀ ਪਾਈਪ, ਫੂਡ ਵਾਲੀ ਪਾਈਪ ਗਾਇਬ ਸੀ, ਜਿਵੇਂ ਉਹਦੇ ਕੱਟ ਦੇ ਨਿਸ਼ਾਨ ਸੀ, ਜਿਵੇਂ ਉਹਦੇ ਬੱਚੇਦਾਨੀ ਹੈ ਨਹੀਂ ਸੀ, ਕਿਡਨੀ ਹੈ ਨਹੀਂ ਸੀ, ਤਾਂ ਕੀ ਇਹ ਸਭ ਕੁਝ ਕੁੜੀ ਨੇ ਆਪਣੇ ਨਾਲ ਆਪ ਕੀਤਾ ਹੋਊਗਾ? ਤੇ ਨਾਲ ਨਾਲ ਉਹਨਾਂ ਦਾ ਇੱਥੋਂ ਤੱਕ ਵੀ ਕਹਿਣਾ ਸੀ ਕਿ ਲੱਗ ਰਿਹਾ, ਇਹ ਪਰਿਵਾਰ ਕਹਿੰਦਾ ਸੀ ਕਿ ਸਾਡੀ ਧੀ ਦੇ ਚਿਹਰੇ ਦੇ ਉੱਪਰ ਤੇਜ਼ਾਬ ਪਾਇਆ ਸਾਨੂੰ ਲੱਗ ਰਿਹਾ।
ਤਾਂ ਪੁਲਿਸ ਦਾ ਕਹਿਣਾ ਸੀ ਕਿ ਜਿਹੜੇ ਏਰੀਏ ਦੇ ਵਿੱਚੋਂ ਕੁੜੀ ਮਿਲੀ ਆ, ਜਿਵੇਂ ਪੋਸਟਮਾਰਟਮ ਰਿਪੋਰਟ ਦੱਸ ਰਹੀ ਆ ਕਿ ਜਿੰਨੀਆਂ ਡੂੰਘੀਆਂ ਖਰੋਚਾਂ ਨੇ ਉਹਦੇ ਗਲੇ ਦੇ ਉੱਪਰ, ਜਿੰਨੀ ਡੂੰਘੀ ਖਰੋਚ ਆ, ਕੱਟ ਆ, ਸ਼ਾਇਦ ਉਹ ਕਿਸੇ ਜਾਨਵਰ ਨੇ ਬਹੁਤ ਡੂੰਘਾ ਆਪਦਾ ਪੰਜਾ ਜਾਂ ਦੰਦ ਮਾਰੇ, ਜਿਹਦੇ ਕਰਕੇ ਉਹਦੀ ਇਹ ਹਾਲਤ ਹੋਈ ਆ। ਪੁਲਿਸ ਦਾ ਪੋਸਟਮਾਰਟਮ ਰਿਪੋਰਟ ਦਾ ਇਹਦੇ ਵਿੱਚ ਇਹ ਕਹਿਣਾ, ਪਰ ਘਰਦਿਆਂ ਨੂੰ ਹਲੇ ਵੀ ਇਸ ਗੱਲ ਤੇ ਯਕੀਨ ਨਹੀਂ ਸੀ। ਤਾਂ ਉਹਨਾਂ ਨੇ ਕੁੜੀ ਦਾ ਬੜੇ ਦਿਨ ਤੱਕ, ਲਗਭਗ ਸੱਤ ਅੱਠ ਦਿਨ ਤੱਕ ਸੰਸਕਾਰ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ। ਬਹੁਤ ਸਾਰੇ ਬਹੁਤ ਸਾਰੀਆਂ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ ਇਕੱਠੀਆਂ ਹੋਈਆਂ, ਵੱਡਾ ਇਕੱਠ ਹਰਿਆਣੇ ਦੇ ਵਿੱਚ ਹੋਇਆ, ਵੱਡੇ ਪ੍ਰੋਟੈਸਟ ਹੋਏ, ਪੂਰੇ ਇੰਡੀਆ ਦੇ ਵਿੱਚ ਇਹ ਮਾਮਲਾ ਛਾਇਆ ਕਿ ਇੱਕ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ। ਪੂਰੇ ਭਾਰਤ ਦੇ ਅੰਦਰ ਲੋਕਾਂ ਨੇ ਮੰਗ ਕੀਤੀ ਕਿ ਮਨੀਸ਼ਾ ਦੇ ਨਾਲ ਇਨਸਾਫ ਹੋਣਾ ਚਾਹੀਦਾ। ਤਾਂ ਫੇਰ ਘਰ ਦੇ ਮੈਂਬਰਾਂ ਨੇ ਤੇ ਕੁਝ ਜਿਹੜੇ ਜਥੇਬੰਦਕ ਸੰਗਠਨ ਦੇ ਲੋਕ ਸੀਗੇ, ਉਹਨਾਂ ਨੇ ਮੰਗ ਕੀਤੀ ਕਿ ਇਸ ਪੂਰੇ ਮਾਮਲੇ ਦੀ ਸੀਬੀਆਈ ਜਾਂਚ ਕੀਤੀ ਜਾਵੇ ਤੇ ਫੇਰ ਹੀ ਅਸੀਂ ਇਸ ਮਨੀਸ਼ਾ ਦਾ, ਬੱਚੀ ਦਾ, ਉਸ ਦਾ ਸੰਸਕਾਰ ਕਰਾਂਗੇ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਲਾਸ਼ ਸੜਕ ਤੇ ਰੱਖ ਕੇ ਆਪਦੇ ਪ੍ਰੋਟੈਸਟ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ, ਹੋਰ ਵੱਡਾ ਕਰਾਂਗੇ। ਤਾਂ ਫੇਰ ਨਾਇਬ ਸੈਣੀ ਨੇ ਭਰੋਸਾ ਦਿੱਤਾ, ਉੱਥੋਂ ਦੇ ਸੀਐਮ ਨੇ ਭਰੋਸਾ ਦਿੱਤਾ ਕਿ ਤੁਹਾਡੀ ਬੱਚੀ ਦਾ, ਉਹਨਾਂ ਦੀਆਂ ਦੋ ਮੰਗਾਂ ਸੀ, ਦੋ ਮੰਗਾਂ ਤੇ ਸਹਿਮਤੀ ਬਣਾ ਕੇ ਫਿਰ ਆਖਰ ਪਰਿਵਾਰ ਨੇ ਉਸ ਬੱਚੀ ਦਾ ਸੰਸਕਾਰ ਕੀਤਾ। ਉਹ ਦੋ ਮੰਗਾਂ ਸੀ, ਪਹਿਲੀ ਇਹ ਕਿ ਦਿੱਲੀ ਦੇ ਏਮਜ਼ ਹਸਪੀਟਲ ਦੇ ਅੰਦਰੋਂ ਕੁੜੀ ਦਾ ਪੋਸਟਮਾਰਟਮ ਕਰਵਾਇਆ ਜਾਵੇ ਤੇ ਦੂਸਰੀ ਇਹ ਕਿ ਇਸ ਕੇਸ ਦੀ ਜਾਂਚ ਸੀਬੀਆਈ ਨੂੰ ਸੌਂਪੀ ਜਾਵੇ। ਤਾਂ ਫਿਰ ਐਕਸ ਦੇ ਉੱਪਰ ਲਿਖ ਕੇ ਨਾਇਬ ਸੈਣੀ ਨੇ ਲੋਕਾਂ ਨੂੰ ਭਰੋਸਾ ਦਿੱਤਾ, ਉਸ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਹਾਂ, ਤੁਹਾਡੀਆਂ ਦੋਨੇ ਮੰਗਾਂ ਮੰਨ ਲਈਆਂ ਜਾਣਗੀਆਂ, ਇਸ ਲੜਕੀ ਦਾ ਪੋਸਟਮਾਰਟਮ ਏਮਜ਼ ਵਿੱਚੋਂ ਹੀ ਕਰਵਾਇਆ ਜਾਊਗਾ ਤੇ ਨਾਲ ਤੀਸਰੀ ਵਾਰ ਏਮਜ਼ ਵਿੱਚੋਂ ਕਰਵਾਇਆ ਜਾਊਗਾ, ਪਹਿਲਾਂ ਦੋ ਵਾਰੀ ਹੋ ਚੁੱਕਾ ਸੀ। ਤੇ ਨਾਲ ਨਾਲ ਉਹਨਾਂ ਨੇ ਇਹ ਮੰਗ ਵੀ ਮੰਨ ਲਈ ਕਿ ਹਾਂ, ਇਹਦੀ ਜਾਂਚ ਜਿਹੜੀ ਸੀਬੀਆਈ ਨੂੰ ਸੌਂਪੀ ਜਾਵੇਗੀ। ਫਿਲਹਾਲ ਹੁਣ ਇਸ ਮਸਲੇ ਵਿੱਚ ਅੱਗੇ ਕੀ ਸਾਹਮਣੇ ਆਉਂਦਾ, ਅੱਗੇ ਸੀਬੀਆਈ ਦੀ ਜਾਂਚ ਕੀ ਕਹਿੰਦੀ ਆ, ਕਿ ਸੀਬੀਆਈ ਇਸ ਮਸਲੇ ਦੀ ਜਾਂਚ ਕਰੇਗੀ, ਸੀਬੀਆਈ ਦੇ ਹੱਥਾਂ ਵਿੱਚ ਚਲਾ ਗਿਆ ਇਹ ਮਸਲਾ, ਕਿਉਂਕਿ ਨਾਇਬ ਸੈਣੀ ਜੀ ਨੇ ਤਾਂ ਇਸ ਮਸਲੇ ਬਾਰੇ ਕਹਿ ਦਿੱਤਾ ਕਿ ਇਹ ਮਸਲਾ ਜਿਹੜਾ ਸੀਬੀਆਈ ਨੂੰ ਅਸੀਂ ਸੌਂਪਾਂਗੇ। ਤਾਂ ਫਿਰ ਅੱਗੇ ਸੀਬੀਆਈ ਦੀ ਜਾਂਚ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਪਰ ਬੇਹੱਦ ਮੰਦਭਾਗੀ ਘਟਨਾ ਹੈ ਸਾਡੇ ਭਾਰਤ ਦੇ ਅੰਦਰ।
ਸਾਡੇ ਭਾਰਤ ਦੇ ਅੰਦਰ ਇੱਕ ਗੱਲ ਕਹੀ ਜਾਂਦੀ ਆ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ। ਤਾਂ ਉਹ ਗੱਲ ਭਾਰਤ ਵਰਗੇ ਦੇਸ਼ਾਂ ਵਿੱਚ ਹੀ ਕਹੀ ਜਾ ਸਕਦੀ ਆ। ਸੋਚੋ ਕਿ ਸਾਡਾ ਦੇਸ਼ ਕਿੰਨਾ ਪਛੜਿਆ ਹੋਇਆ, ਜਿਹਦੇ ਵਿੱਚ ਇਹ ਗੱਲ ਕਹਿਣ ਦੀ ਅੱਜ ਵੀ ਲੋੜ ਪੈਂਦੀ ਆ ਕਿ ਬੇਟੀ ਬਚਾਓ, ਬੇਟੀ ਪੜ੍ਹਾਓ। ਕਿਉਂਕਿ ਬਾਕੀ ਮੁਲਕ ਜੇਕਰ ਅਸੀਂ ਦੇਖੀਏ, ਕੈਨੇਡਾ, ਅਮੈਰੀਕਾ ਜਾਂ ਯੂਰਪ ਕੰਟਰੀਆਂ ਦੀ ਅਸੀਂ ਗੱਲ ਕਰੀਏ, ਤਾਂ ਉੱਥੇ ਇਹ ਗੱਲਾਂ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ। ਉੱਥੋਂ ਦੀਆਂ ਧੀਆਂ ਚੰਨ 'ਤੇ ਪਹੁੰਚ ਰਹੀਆਂ ਨੇ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਤਰੱਕੀਆਂ ਕਰ ਰਹੀਆਂ ਨੇ। ਉੱਥੋਂ ਦੀਆਂ ਧੀਆਂ ਤਾਂ ਮੰਗਲ 'ਤੇ ਜਾਣ ਦੀ ਵੀ ਤਿਆਰੀ ਕਰ ਰਹੀਆਂ ਨੇ, ਪਰ ਸਾਡੇ ਇੱਥੇ ਹਲੇ ਵੀ ਇਹ ਕਹਿਣ ਦੀ ਜ਼ਰੂਰਤ ਪੈ ਰਹੀ ਆ, ਬੇਟੀ ਬਚਾਓ, ਬੇਟੀ ਪੜ੍ਹਾਓ। ਇਹ ਸਿਰਫ ਸਾਡੇ ਹੀ ਭਾਰਤ ਵਿੱਚ ਕਹਿਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਅਸੀਂ ਹਲੇ ਕਾਫੀ ਪਛੜੇ ਹੋਏ ਹਾਂ। ਹਲੇ ਅਸੀਂ ਧੀਆਂ ਨੂੰ ਬਣਦਾ ਸਤਿਕਾਰ ਵੀ ਨਹੀਂ ਦੇ ਸਕੇ। ਭਾਵੇਂ ਅਸੀਂ ਗੱਲਾਂ ਵਿਸ਼ਵ ਗੁਰੂ ਦੀਆਂ ਕਰ ਰਹੇ ਹਾਂ, ਡਿਜੀਟਲ ਭਾਰਤ ਦੀਆਂ ਕਰ ਰਹੇ ਹਾਂ, ਪਰ ਅਫਸੋਸ ਅਸੀਂ ਆਪਣੇ ਦੇਸ਼ ਦੀਆਂ ਧੀਆਂ ਦੀ ਤਾਂ ਸਾਡੇ ਇਹ ਹਾਲਤ ਹੈਗੀ ਹੈਗੀ ਆ ਕਿ ਆਏ ਦਿਨ ਉਹਨਾਂ ਨਾਲ ਛੇੜਛਾੜ, ਬਲਾਤਕਾਰ ਦੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਕੁਝ ਘਟਨਾਵਾਂ ਤਾਂ ਉਹ ਨੇ ਜਿਹੜੀਆਂ ਦਰਜ ਹੋ ਜਾਂਦੀਆਂ, ਕਿਤੇ ਨਾ ਕਿਤੇ ਤੇ ਸਾਹਮਣੇ ਆ ਜਾਂਦੀਆਂ। ਬਹੁਤ ਸਾਰੀਆਂ ਘਟਨਾਵਾਂ ਤਾਂ ਅਜਿਹੀਆਂ ਨੇ ਜਿਹੜੀਆਂ ਕਿਤੇ ਦਰਜ ਹੀ ਨਹੀਂ ਹੁੰਦੀਆਂ ਤੇ ਜਿਹੜੀਆਂ ਸਾਹਮਣੇ ਹੀ ਨਹੀਂ ਆਉਂਦੀਆਂ। ਤਾਂ ਇੱਥੇ ਸਾਡੇ ਭਾਰਤ ਦੇ ਅੰਦਰ ਤਾਂ ਜੇਕਰ ਕੋਈ ਵਿਦੇਸ਼ੀ ਕੁੜੀ ਵੀ ਘੁੰਮਣ ਆਉਂਦੀ ਹੈ ਨਾ, ਉਹ ਵੀ ਸੁਰੱਖਿਅਤ ਨਹੀਂ, ਤੇ ਦੂਜੇ ਦੇਸ਼ਾਂ ਦੀਆਂ ਕੁੜੀਆਂ ਐ ਆਜ਼ਾਦ ਫਿਰਦੀਆਂ, ਉਹਨਾਂ ਨੂੰ ਖੌਫ ਹੀ ਕੋਈ ਨਹੀਂ। ਵੱਖ-ਵੱਖ ਥਾਵਾਂ 'ਤੇ ਉਹ ਇਕੱਲੀਆਂ ਘੁੰਮਣ ਚਲੀਆਂ ਜਾਂਦੀਆਂ, ਹੋਰ ਦੇਸ਼ਾਂ ਵਿੱਚ ਘੁੰਮਣ ਚਲੀਆਂ ਜਾਂਦੀਆਂ, ਉਹਨਾਂ ਨੂੰ ਕੋਈ ਡਰ ਨਹੀਂ ਹੁੰਦਾ। ਪਰ ਜੇਕਰ ਸਾਡੇ ਵਿਦੇਸ਼ ਦੀ ਕੋਈ ਕੁੜੀ ਵੀ ਘੁੰਮਣ ਆ ਜਾਂਦੀ ਹੈ ਤੇ ਉਹਨੂੰ ਨਹੀਂ ਪਤਾ ਹੁੰਦਾ ਕਿ ਮੈਂ ਇੱਥੋਂ ਸੁਰੱਖਿਅਤ ਵਾਪਸ ਜਾਣਾ ਕਿ ਨਹੀਂ ਜਾਣਾ, ਤੇ ਸਾਡੇ ਆਪਣੀਆਂ ਧੀਆਂ ਨੇ ਤਾਂ ਕਿੱਥੇ ਸੁਰੱਖਿਅਤ ਰਹਿਣਾ। ਫਿਰ ਇਸੇ ਹੀ ਕਰਕੇ ਸਾਨੂੰ ਹਲੇ ਵੀ ਸਾਡੀ ਜਿਹੜੀ ਸਮਝ ਆ, ਸੋਚ ਆ, ਉਹ ਇੱਥੇ ਖੜ੍ਹੀ ਆ। ਲੋਕਾਂ ਦਾ ਮਾਨਸਿਕ ਲੈਵਲ ਇੰਨਾ ਛੋਟਾ ਕਿ ਉਹ ਔਰਤ ਨੂੰ ਮਰਦ ਦੇ ਬਰਾਬਰ ਦਰਜਾ ਦੇ ਹੀ ਨਹੀਂ ਪਾਏ। ਭਾਵੇਂ ਕਹਿਣ ਨੂੰ ਔਰਤ ਨੂੰ ਦ ਮਰਦ ਦੇ ਬਰਾਬਰ ਦਾ ਦਰਜਾ ਪ੍ਰਾਪਤ ਆ, ਪਰ ਹਕੀਕਤ ਜੇ ਅਸੀਂ ਸਾਡੇ ਸਮਾਜ ਦੀ ਦੇਖੀਏ ਤਾਂ ਇੰਨੀ ਮੰਦੀ ਹਾਲਤ ਆ। ਭਾਵੇਂ ਸੰਵਿਧਾਨਿਕ ਤੌਰ 'ਤੇ ਉਹਨੂੰ ਬਰਾਬਰ ਦਾ ਦਰਜਾ ਹਾਸਲ ਆ, ਪਰ ਹਕੀਕਤ ਵਿੱਚ ਪ੍ਰੈਕਟੀਕਲੀ ਔਰਤ ਕਿਲੋਮੀਟਰ ਤੱਕ ਵੀ ਇਕੱਲੀ ਜਾਂਦੀ ਸੇਫ ਨਹੀਂ ਗੀ ਆਪਣੇ ਘਰ ਤੋਂ ਬਗੈਰ ਹਨੇਰੇ ਵਿੱਚ। ਜੇਕਰ ਗੱਲ ਕਰੀਏ, ਮੈਂ ਵੀ ਇੱਕ ਕੁੜੀ ਹਾਂ, ਮੈਂ ਵੀ ਹਰ ਰੋਜ਼ ਸਮਾਜ ਦੇ ਅੰਦਰ ਜਦੋਂ ਬਾਹਰ ਵਿਚਰਦੀ ਹਾਂ ਤੇ ਮੈਨੂੰ ਪਤਾ ਕਿੰਨੀਆਂ ਸਾਰੀਆਂ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਤਾਂ ਜਿਹੜੀਆਂ ਕੁੜੀਆਂ ਵਿਚਾਰੀਆਂ ਭੋਲੀਆਂ ਭਾਲੀਆਂ ਨੇ, ਉਹਨਾਂ ਲਈ ਤਾਂ ਇਹ ਕੰਮ ਹੋਰ ਵੀ ਔਖਾ ਹੋ ਜਾਂਦਾ।
ਤਾਂ ਇਹ ਭਾਰਤ ਵਰਗਾ ਦੇਸ਼ ਹੀ ਆ ਜਾਂ ਇਹੋ ਜਿਹੇ ਹੋਰ ਜਿਹੜੇ ਪਛੜੇ ਦੇਸ਼ ਆ, ਉਹਨਾਂ ਦੇਸ਼ਾਂ ਦੇ ਵਿੱਚ ਹਲੇ ਵੀ ਔਰਤਾਂ ਦੀ ਇਹ ਹਾਲਤ ਬਣੀ ਹੋਈ ਆ ਜੋ ਕੁਛ ਮਨੀਸ਼ਾ ਦੇ ਨਾਲ ਹੋਇਆ। ਭਾਵੇਂ ਕਿ ਇਹ ਉਹ ਮਨੀਸ਼ਾ ਮਨੀਸ਼ਾ ਵਾਲੇ ਮਸਲੇ ਦੇ ਵਿੱਚ ਇਹ ਕਿਹਾ ਜਾਂਦਾ ਕਿ ਜਿਹੜੀ ਮਨੀਸ਼ਾ ਏ ਉਹਨੇ ਖੁਦ ਖੁਦਕੁਸ਼ੀ ਕੀਤੀ ਆ। ਪੁਲਿਸ ਇਹ ਕਹਿ ਰਹੀ ਆ ਕਿ ਜੋ ਪੋਸਟਮਾਰਟਮ ਰਿਪੋਰਟ ਆਈ ਹੈ ਉਹ ਤੋਂ ਇਹ ਲੱਗਦਾ ਕਿ ਉਹਨੇ ਖੁਦ ਖੁਦਕੁਸ਼ੀ ਕੀਤੀ ਆ, ਉਹਦਾ ਸੁਸਾਈਡ ਨੋਟ ਮਿਲਿਆ। ਪਰ ਇਸ ਮਾਮਲੇ ਦੀ ਪੂਰੀ ਹਕੀਕਤ ਕੀ ਆ, ਉਹ ਤਾਂ ਫਿਲਹਾਲ ਜਦੋਂ ਸੀਬੀਆਈ ਦੀ ਜਾਂਚ ਸਾਹਮਣੇ ਆਏਗੀ ਉਦੋਂ ਹੀ ਪਤਾ ਚੱਲੂਗਾ ਕਿ ਇਸ ਮਾਮਲੇ ਦਾ ਆਖਰ ਅਸਲੀ ਸੱਚ ਹੈ ਕੀ। ਕਿਉਂਕਿ ਸਾਡੇ ਦੇਸ਼ ਦੇ ਅੰਦਰ ਅੱਜ ਤੱਕ ਬੜੇ ਸਾਰੇ ਅਜਿਹੇ ਕੇਸ ਹੋਏ ਨੇ ਜਿਹੜੇ ਜਿਨ੍ਹਾਂ ਦੀ ਹਕੀਕਤ ਕੁਝ ਹੋਰ ਸੀ, ਪਰ ਉਹਨਾਂ ਦੀ ਹਕੀਕਤ ਉਹ ਬਾਹਰ ਹੀ ਨਹੀਂ ਆ ਸਕੀ, ਲੋਕਾਂ ਦੀ ਨਜ਼ਰ ਵਿੱਚ ਹੀ ਨਹੀਂ ਆ ਸਕੀ। ਮਸਲਾ ਕੁਝ ਹੋਰ ਸੀ, ਹਕੀਕਤ ਕੁਝ ਹੋਰ ਸੀ, ਪਰ ਬਾਹਰ ਕੁਝ ਹੋਰ ਦਿਖਾਈ ਦਿੱਤਾ।